ਗੁਰੂ ਨਾਨਕ ਸਾਹਿਬ ਜੀ ਜਾਂਦੇ ਜਾਂਦੇ ਨਾ ਸੈਦਪੁਰ ਜਾ ਪ੍ਰਾਪਤ ਹੋਏ। ਉੱਥੇ ਕਿਸੇ ਦੇ ਘਰ ਵਿਆਹ ਸੀ। ਉਹ ਸਾਰੇ ਪਠਾਨ ਇਕੱਠੇ ਹੋ ਕੇ ਨੱਚਦੇ, ਪਰ ਮਹਾਰਾਜ ਜੀ ਦੀ ਕਿਸੇ ਖਬਰ ਨਹੀਂ ਲਈ। ਮਹਾਰਾਜ ਜੀ ਨੇ ਰਾਗ ਤਲੰਗ 'ਚ ਸ਼ਬਦ ਆਖਿਆ, ਰਾਗ ਤਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜਲ ਕਾਬਲ ਤਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪਰਧਾਨ ਵੇ ਲਾਲੋ। ਕਾਜੀਆ ਬਾਮਨਾ ਕੀ ਗੱਲ ਥੱਕੀ, ਅਗਦ ਪੜੈ ਸੇ ਦਾਨ ਵੇ ਲਾਲੋ। ਮੁਸਲਮਾਨੀਆਂ ਪੜੈ ਕਤੇਬਾ, ਕਸ਼ਟ ਮੈਂ ਕਰੈ ਖੁਦਾਏ ਵੇ ਲਾਲੋ। ਜਾਤ ਸਨਾਤੀ ਹੋਰ ਹਿਦਵਾਣੀਆਂ, ਇਹ ਵੀ ਲੇਖੈ ਲਾਏ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵੱਖ ਅਕੇਲਾ। ਸਚੜਾ ਸਾਹਿਬ ਸੱਚ ਤਪਾਵਸ, ਸਚੜਾ ਨਿਆਉ ਕਰੇ ਗਮਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲਸੀ ਬੋਲਾ। ਆਵਣੇ ਅਠੱਤਰ ਜਾਨ ਸਤਾਨਵੇਂ, ਹੋਰ ਵੀ ਉੱਠਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਨਾਇਸੀ ਸੱਚ ਕੀ ਬੇਲਾ। ਜਾਏ ਸ਼ਬਦ ਸ਼੍ਰੀ ਬਾਬੇ ਜੀ ਆਖਿਆ ਨਾ, ਉਹ ਬ੍ਰਾਹਮਣ ਨੇ ਮਨ 'ਚ ਵਿਚਾਰ ਕੀਤੀ ਕਿ ਮੈਂ ਇਹਨਾਂ ਦੇ ਚਰਨੀ ਲੱਗ ਜਾ, ਭੁੱਲ ਬਖਸ਼ਵਾ ਲਾਂ। ਸ੍ਰੀ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਆਂਦਾ, ਇਹ ਸ਼ਬਦ ਬੜਾ ਗਜਬ ਦਾ ਫੇਰਿਆ ਜੇ।
ਗੁਰੂ ਨਾਨਕ ਸਾਹਿਬ ਜੀ ਆਂਦੇ ਸ਼ਬਦ ਨਹੀਂ ਫਿਰਦਾ, ਜੋ ਵਗਣੀ ਸੀ ਵਗ ਗਈ, ਪਰੰਤੂ ਤੂੰ ਸ਼ਹਿਰ ਤੋਂ ਦੋ ਤਿੰਨ ਕੋਹ ਉੱਪਰ ਜਾ ਕੇ ਬਾਹਰ ਰਹੋ, ਔਰ ਜੋ ਟੋਭਾ ਨਾ ਉਹ ਟੋਭੇ ਤੇ ਆਪਦੇ ਟੱਬਰ ਨੂੰ ਵੀ ਲੈ ਜਾ, ਇੱਥੇ ਨਹੀਂ ਰਹਿਣਾ, ਜੇ ਰਹੇਗਾ ਤਾਂ ਮਾਰਿਆ ਜਾਵੇਂਗਾ। ਉਹ ਬ੍ਰਾਹਮਣ ਆਪਣੇ ਬਾਲ ਬੱਚੇ ਨੂੰ ਲੈ ਕੇ ਬਾਹਰ ਜਾ ਰਿਹਾ। ਸ੍ਰੀ ਗੁਰੂ ਜੀ ਵੀ ਉੱਥੋਂ ਉੱਠ ਕੇ ਉਜਾੜ ਵਿੱਚ ਆ ਬੈਠੇ। ਹੁਕਮ ਕਰਤਾਰ ਦੇ ਨਾਲ ਬਾਬਰ ਕਾਬਲ ਤੋਂ ਚੜ੍ਹਿਆ। ਸਵੇਰ ਹੁੰਦੀ ਨੂੰ ਸੈਦਪੁਰ ਆਣ ਮਾਰਿਆ। ਹੋਰ ਆਸ-ਪਾਸ ਦੇ ਪਿੰਡ ਸਾਰੇ ਲੁੱਟ ਲਏ। ਹਿੰਦੂ ਮੁਸਲਮਾਨ ਹੋ ਗਏ ਔਰ ਔਰਤਾਂ, ਬੁੱਢੀਆਂ, ਜਵਾਨ ਕੁੜੀਆਂ ਸਾਰੀਆਂ ਬੰਨ੍ਹ ਲਈਆਂ, ਘਰ-ਬਾਰ ਸਾਰਿਆਂ ਦੇ ਢਾਹ ਤੇ। ਬੁਰੀ ਹੋਈ ਅਜਿਹੀ ਮਾਰ ਬਾਬੇ ਜੀ ਦੇ ਸ਼ਬਦ ਨੇ ਕੀਤੀ। ਪਠਾਣਾਂ ਉੱਤੇ ਮਹਾਂਪੁਰਖਾਂ ਦਾ ਗਜ਼ਬ ਹੋਇਆ। ਖੁਦਾਏ ਮੰਨੇ ਫਕੀਰਾਂ ਨੂੰ, ਫਕੀਰ ਮੰਨਣ ਖੁਦਾਏ ਨੂੰ। ਜੋ ਫਕੀਰਾਂ ਦੇ ਦਿਲ ਵਿੱਚ ਗੁਜ਼ਰਦੀ ਉਹ ਖੁਦਾਏ ਸੁਣਦਾ। ਫਕੀਰ ਕੌਣ ਨੇ? ਜੋ ਸਿਦਕ ਸਬੂਰੀ ਵਿੱਚ ਰਹਿੰਦੇ, ਮਿਹਰ ਮੁਹੱਬਤ ਵਿੱਚ ਰਹਿੰਦੇ, ਜਿਨ੍ਹਾਂ ਪੰਜ ਭੂਤ ਆਤਮਾ ਵਸ ਕੀਤਾ ਉਹ ਫਕੀਰ ਆਖੀਦਾ। ਇਸ ਗ੍ਰਸਤੀ ਨੂੰ ਇਹ ਚਾਹੀਦਾ, ਫਕੀਰ ਹਿੰਦੂ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ, ਸੇਵਾ ਕਰੇ ਜਿੰਨੀ ਉਹ ਆਵੇ। ਫਕੀਰ ਦੇ ਕਰਮ ਨਾ ਵਿਚਾਰੇ। ਬਾਬੇ ਜੀ ਉਜਾੜ ਵਿੱਚ ਉੱਠ ਕੇ ਫਿਰ ਸੈਦਪੁਰ ਆ ਗਏ। ਕਿਆ ਦੇਖਣ ਕਤਲ ਆਮ ਹੋਈ। ਤਾਂ ਗੁਰੂ ਜੀ ਆਂਦੇ, ਮਰਦਾਨਿਆਂ ਇੱਥੇ ਕਿਆ ਵਰਤੀ? ਮਰਦਾਨੇ ਆਖਿਆ, ਸੱਚੇ ਪਾਤਸ਼ਾਹ ਜੋ ਤੁਧ ਵਰਤਾਇਆ ਵਰਤ ਗਿਆ। ਫਿਰ ਗੁਰੂ ਜੀ ਆਖਿਆ, ਮਰਦਾਨਿਆਂ ਰਬਾਬ ਵਜਾਓ। ਮਰਦਾਨੇ ਰਬਾਬ ਵਜਾਇਆ। ਸ੍ਰੀ ਗੁਰੂ ਨਾਨਕ ਜੀ ਸ਼ਬਦ ਉਚਾਰਨ ਕੀਤਾ। ਰਾਗ ਆਸਾ ਮਹੱਲਾ ਪਹਿਲਾ। ਕਹਾਂ ਸੋ ਖੇਲਤ ਬੇਲਾ ਘੋੜੇ, ਕਹਾਂ ਬੇਰੀ ਸਹਿਨਾਈ, ਕਹਾਂ ਸੁ ਤੇਗ ਬੰਦ ਗਾਰੇ ਰੜ, ਕਹਾਂ ਸੋ ਲਾਲ ਕਵਾਈ, ਕਹਾਂ ਸੋ ਆਰਸੀਆ ਮੋਹ ਬੰਕੇ, ਐਥਾ ਦਿਸਹਿ ਨਾਹੀ। ਇਹ ਜਗ ਤੇਰਾ ਤੂੰ ਗੁਸਾਈ ਏਕ ਘੜੀ ਮੈਂ ਥਾਪੇ ਉਥਾਪੇ ਜੈ ਵੰਡ ਦੇਵੈ ਪਾਈ। ਜਦੋਂ ਮਹਾਰਾਜ ਜੀ ਨੇ ਇਹ ਸ਼ਬਦ ਆਖਿਆ, ਪਠਾਣਾ ਦੇ ਸਭ ਕਤਲਾਮ ਹੋਈ, ਮੀਰ ਬਾਬਰ ਦੀ ਸਾਰੀ ਸੈਨਾ ਫਿਰੇ। ਗੁਰੂ ਜੀ ਨੇ ਸੈਨਾ ਵਿੱਚ ਆ ਕੇ ਮਹਾਰਾਜ ਜੀ ਵੀ ਬੈਠ ਗਏ। ਮੀਰ ਬਾਬਰ ਦਿਨ ਨੂੰ ਪਾਤਸ਼ਾਹੀ ਕਰਦਾ, ਰਾਤ ਨੂੰ ਪੈਰਾਂ 'ਚ ਸੰਗਲ ਪਾ ਕੇ ਬੰਦਗੀ ਕਰਦਾ, ਸਵੇਰੇ ਨਮਾਜ਼ ਕਰਦਾ, ਤੀਹ ਸਪਾਰੇ ਕੁਰਾਨ ਦੇ ਰੋਜ਼ ਪੜ੍ਹਦਾ, ਪਿੱਛੋਂ ਭੰਗ ਖਾਂਦਾ। ਲਸ਼ਕਰ ਵਿੱਚ ਗੁਰੂ ਬਾਬਾ ਜੀ ਲੱਗੇ ਫਿਰਨ, ਬੰਦੀਆਂ ਬੰਦੀਵਾਨਾਂ ਵੱਲ ਵੇਖ ਕੇ ਮਹਾਰਾਜ ਜੀ ਨੂੰ ਤਰਸ ਆਇਆ। ਆਖਿਆ, ਮਰਦਾਨਿਆਂ ਰਬਾਬ ਵਜਾਓ। ਮਰਦਾਨੇ ਰਬਾਬ ਵਜਾਇਆ। ਗੁਰੂ ਜੀ ਸ਼ਬਦ ਉਚਾਰਨ ਕੀਤਾ, ਰਾਗ ਤਲੰਗ ਮਹੱਲਾ ਪਹਿਲਾ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ, ਐਸੀ ਮਾਰ ਪਈ ਕੁਰਲਾਣ, ਤੈਂ ਕੀ ਦਰਦ ਨ ਆਇਆ। ਜਾਏ ਸ਼ਬਦ ਮੀਰ ਬਾਬਰ ਨੇ ਸੁਣਿਆ, ਆਂਦਾ ਯਾਰੋ ਇਹ ਫਕੀਰ ਨੂੰ ਮੇਰੇ ਪਾਸ ਲਿਆਓ, ਇਹ ਤਾਂ ਕੋਈ ਕਾਮਲ ਫਕੀਰ ਲੱਗਦਾ ਹੈ। ਸ਼ਾਹੀ ਆਦਮੀ ਆ ਕੇ ਸ਼੍ਰੀ ਬਾਬੇ ਜੀ ਨੂੰ ਬਚਨ ਕੀਤਾ, ਲਿਆ ਹਾਜ਼ਰ ਕੀਤਾ। ਮੀਰ ਬਾਬਰਾਂ ਦਾ, ਹੇ ਫਕੀਰ, ਇਹ ਆਵਾਜ਼ ਨਾ ਸਾਨੂੰ ਫੇਰ ਸੁਣਾ, ਇਹ ਸ਼ਬਦ ਫੇਰ ਸੁਣਾਓ। ਸ਼੍ਰੀ ਬਾਬੇ ਜੀ ਉਹ ਸ਼ਬਦ ਫੇਰ ਸੁਣਾਇਆ। ਮੀਰ ਬਾਬਰਾਂ ਦਾ, ਯਾਰੋ ਇਹ ਤਾਂ ਭਲਾ ਫਕੀਰ ਹੈ। ਤਬ ਬਾਦਸ਼ਾਹ ਨੇ ਨਾ ਭੰਗ ਵਾਲਾ ਚਮਚਾ ਮਹਾਰਾਜ ਜੀ ਦੇ ਅੱਗੇ ਰੱਖਿਆ ਅਤੇ ਮੂੰਹੋਂ ਮੀਰ ਬਾਬਰਾਂ ਦਾ, ਫਕੀਰ ਜੀ ਆ ਭੰਗ ਖਾਓ। ਗੁਰੂ ਜੀ ਆਂਦੇ ਵੀ ਅਸਾਂ ਭੰਗ ਖਾਧੀ ਹੈ, ਉਹ ਭੰਗ ਖਾਧੀ ਜਿਹਦਾ ਅਮਲ ਕਦੇ ਉਤਰਦਾ ਨਹੀਂ। ਫਿਰ ਸ਼੍ਰੀ ਬਾਬੇ ਜੀ ਸ਼ਬਦ ਆਖਿਆ, ਮਰਦਾਨੇ ਨੂੰ ਆਖਿਆ ਰਬਾਬ ਵਜਾਓ। ਮਰਦਾਨੇ ਰਬਾਬ ਵਜਾਇਆ, ਗੁਰੂ ਜੀ ਸ਼ਬਦ ਉਚਾਰਨ ਕੀਤਾ, ਰਾਗ ਤਲੰਗ ਮਹੱਲਾ ਪਹਿਲਾ, ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਜਾਏ ਸ਼ਬਦ ਮੀਰ ਬਾਬਰ ਨੇ ਸੁਣਿਆ, ਬਹੁਤ ਖੁਸ਼ ਹੋਇਆ। ਆਂਦਾ, ਫਕੀਰ ਜੀ, ਇਹ ਸਾਡੀ ਜਿਹੜੀ ਭੰਗ ਹੈ, ਇਹ ਕੂੰਡੇ ਡੰਡੇ ਨਾਲ ਘੋਟ ਕੇ ਅਸੀਂ ਪੀਂਦੇ ਹਾਂ, ਫਿਰ ਸਾਨੂੰ ਨਸ਼ਾ ਚੜ੍ਹਦਾ। ਤੁਸੀਂ ਫਕੀਰ ਦੇਸ ਪਰਦੇਸ ਪੈ ਫਿਰਦੇ ਹੋ ਤੇ ਤੁਸੀਂ ਕਾਹਦੇ ਵਿੱਚ ਘੋਟ ਕੇ ਪੀਂਦੇ ਹੋ? ਫਿਰ ਮਹਾਰਾਜ ਜੀ ਸ਼ਬਦ ਆਖਿਆ, ਭਉ ਕੀ ਭਾਂਗ ਸਿਫਤ ਕਾ ਕੂੰਡਾ, ਗਿਆਨ ਕਾ ਕੀਆ ਡੰਡਾ। ਸਾਚ ਸ਼ਬਦ ਅੰਮ੍ਰਿਤ ਮਥ ਪੀਆ, ਤਬ ਹੁਆ ਅਮਲ ਅਖੰਡਾ। ਬਾਬਰ ਕਲੰਦਰ ਪਿਆਲਾ ਪੀਓ, ਉਤਰ ਨਾ ਜਾਵੇ ਕਬਹੂ ਖੀਓ। ਜੈ ਸ਼ਬਦ ਸੁਣਿਆ ਤਾਂ ਬਾਬਰ ਨੇ ਜਾਣਿਆ ਇਹਦਾ ਪੂਰਨ ਸਾਧ। ਤਬ ਫੇਰ ਆਖਿਆ, ਜੀ ਕੁਛ ਮੰਗ ਲੈ, ਜਗੀਰ ਦੇ ਦਿਆਂ, ਜੇ ਕੁਝ ਹੋਰ ਚਾਵੇ ਉਹ ਮੰਗ ਲਓ। ਸ੍ਰੀ ਗੁਰੂ ਨਾਨਕ ਜੀ ਸ਼ਬਦ ਉਚਾਰਨ ਕੀਆ, ਐਮਾ ਦੀਆ ਏਕ ਖੁਦਾਏ, ਜਿਸ ਦਾ ਦੀਆ ਸਭ ਕੋਈ ਖਾਏ। ਇੱਕ ਦਾਤਾ ਸਭ ਜਗਤ ਭਿਖਾਰੀ, ਤਿਸ ਕੋ ਛਾੜ ਅਵਰ ਕੋ ਮੰਗੈ। ਤਿਨ ਆਪਣੀ ਸਗਲੀ ਪਾਤਸ਼ਾਹੀ। ਜਾਏ ਸ਼ਬਦ ਬਾਬਰ ਨੇ ਸੁਣਿਆ, ਫਿਰ ਦਿਲ 'ਚ ਜਾਣਿਆ ਵੀ ਇਹ ਤਾਂ ਸੱਚਾ ਫਕੀਰ ਹੈ, ਇਹਦੇ ਪਾਸੋਂ ਖੁਦਾਏ ਦਾ ਰਾਹ ਪੁੱਛੀਏ। ਬਾਬਰ ਆਂਦਾ, ਮਹਾਰਾਜ ਜੀ, ਸਾਡੇ ਮੱਤ ਵਿੱਚ ਐਸਾ ਆਖਿਆ ਜੋ ਨਬੀ ਮੁਹੰਮਦ ਖੁਦਾਏ ਦੋਸਤ ਹੈ, ਉਹ ਸਾਡੀ ਸਿਫਾਰਿਸ਼ ਕਰੇਗਾ, ਅਸੀਂ ਬਹਿਸ਼ਤ ਨੂੰ ਜਾਵਾਂਗੇ। ਤੇ ਤੁਹਾਡੇ ਤੁਹਾਡੇ ਮੱਤ ਵਿੱਚ ਕੀ ਸਹੀ ਕੀਤਾ? ਤਾਂ ਫਿਰ ਗੁਰੂ ਜੀ ਸ਼ਬਦ ਉਚਾਰਨ ਕੀਤਾ, ਏਕੋ ਸਾਹਿਬ ਏਕ ਖੁਦਾਏ, ਖਾਲਕ ਸੱਚਾ ਬੇਪਰਵਾਹ, ਕਈ ਮੁਹੰਮਦ ਖੜੇ ਦਰਬਾਰ, ਪਾਰ ਨ ਪਾਵੈ ਬੇਸ਼ੁਮਾਰ। ਰਸੂਲ ਰਸਾਲ ਦੁਨੀਆ ਮੇ ਆਇਆ, ਜਬ ਚਾਹਿਆ ਤਬ ਪਕੜ ਮੰਗਾਇਆ। ਇਉ ਸਹੀ ਕੀਆ ਹੈ ਨਾਨਕ ਬੰਦੇ ਪਾਕ ਖੁਦਾਏ ਔਰ ਸਭ ਗੰਦੇ। ਇਹ ਸ਼ਬਦ ਸੁਣ ਕੇ ਮੀਰ ਬਾਬਰ ਚੁੱਪ ਕਰ ਰਿਹਾ, ਸੋਚਦਾ ਰਿਹਾ ਕਿ ਸ੍ਰੀ ਗੁਰੂ ਜੀ ਨੇ ਉਹਨਾਂ ਬੰਦੀਵਾਨਾਂ ਦੀ ਹਾਲਤ ਦੇਖ ਕਰ ਮਨ 'ਚ ਰਹਿਮ ਕੀਤਾ। ਆਖਿਆ, ਮਰਦਾਨਿਆ ਰਬਾਬ ਵਜਾਓ। ਮਰਦਾਨੇ ਰਬਾਬ ਵਜਾਇਆ। ਫਿਰ ਸ੍ਰੀ ਗੁਰੂ ਜੀ ਸ਼ਬਦ ਉਚਾਰਨ ਕੀਤਾ, ਰਾਗ ਆਸਾ ਮਹੱਲਾ ਪਹਿਲਾ। ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੈ ਧੂੜ। ਮਹਿਲਾਂ ਅੰਦਰ ਸੌਂਦੀਆਂ ਹੁਣ ਬੈਨ ਨਾ ਮਿਲਨ ਹਦੂਰ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨ ਪਾਇਆ। ਕਰ ਕਰ ਦੇਖੈ ਵੇਸ। ਰਹਾਉ। ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ, ਹਿੰਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ। ਉੱਪਰੋਂ ਪਾਣੀ ਵਾਰੀਐ ਝੱਲੇ ਚਮਕਣ ਪਾਸ। ਇੱਕ ਲੈ ਇੱਕ ਲੱਖ ਲੈਣ ਖੜੀਆਂ, ਲੱਖ ਲੈਣ ਬੈਠੀਆਂ। ਖਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ। ਜਾਏ ਸ਼ਬਦ ਗੁਰੂ ਜੀ ਆਖਿਆ ਤਾਂ ਗੁਰੂ ਬਾਬਾ ਜੀ ਹਾਲਤ ਚ ਆ ਗਏ, ਢਹਿ ਪਏ। ਮੀਰ ਬਾਬਰਾਂ ਦਾ ਫਕੀਰ ਨੂੰ ਕੀ ਹੋ ਗਿਆ, ਇਹਦੀ ਖਬਰ ਲਓ। ਲੋਕਾਂ ਨੇ ਆਖਿਆ ਦਰਦਮੰਦ ਫਕੀਰ ਹੈ, ਪਰ ਇਸ ਹਾਲਤ ਦੇ ਵਿੱਚ ਆਇਆ। ਮੀਰ ਬਾਬਰਾਂ ਦਾ ਯਾਰੋ, ਖੁਦਾਏ ਦੇ ਅੱਗੇ ਦੁਆ ਕਰੋ ਫਕੀਰ ਖੜਾ ਹੋਵੇ। ਸ਼੍ਰੀ ਬਾਬਾ ਜੀ ਉੱਠ ਖੜੇ ਹੋਏ। ਮੀਰ ਬਾਬਰਾਂ ਦਾ ਵੀ, ਹੇ ਫਕੀਰ ਜੀ, ਮੇਰੇ ਉੱਤੇ ਮਿਹਰਬਾਨੀ ਕਰੋ।
ਗੁਰੂ ਜੀ ਆਂਹਦੇ, ਜੇਕਰ ਮਿਹਰ ਚਾਹੁੰਦਾ ਆ ਜਿੰਨੇ ਕੈਦੀ ਨੇ, ਬੰਦੀਵਾਨ ਨੇ, ਸਾਰੇ ਛੱਡ ਦੇ। ਆਪ ਆਖੋ ਜੋ ਕਿਆ ਚਾਹੁੰਦਾ। ਮੀਰ ਬਾਬਰ ਆਂਹਦਾ ਜੀ ਮੇਰੀ ਪਾਤਸ਼ਾਹੀ ਕੁਰਸੀ ਬਕੁਰਸੀ ਚੱਲੇ। ਗੁਰੂ ਜੀ ਆਂਹਦੇ ਜਾ, ਤੇਰੀ ਬਾਦਸ਼ਾਹੀ ਬਹੁਤ ਚੱਲੇਗੀ। ਮੀਰ ਬਾਬਰ ਨੇ ਸਾਰੇ ਬੰਦੀਵਾਨ ਖਲਾਸ ਕਰਤੇ, ਸਾਰਿਆਂ ਨੂੰ ਕੱਪੜੇ ਪਹਿਨਾਏ, ਰੁਖਸਤ ਕੀਤਾ। ਬਾਬਾ ਜੀ ਬੜੇ ਪ੍ਰਸੰਨ ਹੋਏ। ਸ਼੍ਰੀ ਬਾਬਾ ਜੀ ਫਿਰ ਬਾਬਰ ਪਾਸੋਂ ਚੱਲਦੇ ਰਹੇ। ਗੁਰੂ ਜੀ ਜਦੋਂ ਸੈਦਪੁਰੋਂ ਪਰਤ ਕੇ ਵਾਪਸ ਰਾਵੀ ਦੇ ਕੰਢੇ ਪਹੁੰਚੇ, ਮੁੜ ਕਰਤਾਰਪੁਰ ਆਣ ਪ੍ਰਾਪਤ ਹੋਏ ਰਾਵੀ ਦੇ ਕੰਢੇ ਕੰਢੇ। ਬਾਬਾ ਜੀ ਕਈ ਸਾਲ ਕਰਤਾਰਪੁਰ ਟਿਕੇ। ਸੰਗਤਾਂ ਆਉਂਦੀਆਂ, ਮਹਾਰਾਜ ਜੀ ਦੇ ਦਰਸ਼ਨ ਕਰਦੀਆਂ, ਆਨੰਦ ਪ੍ਰਸੰਨ ਹੁੰਦੀਆਂ। ਕਈ ਦਿਨ ਸੰਗਤਾਂ ਉੱਥੇ ਰਹੀਆਂ, ਮਹਾਰਾਜ ਜੀ ਦੇ ਦਰਸ਼ਨ ਕਰਦੀਆਂ ਰਹੀਆਂ। ਜਦੋਂ ਸੰਗਤਾਂ ਚੱਲਣ ਲੱਗੀਆਂ ਨਾ, ਤੇ ਗੁਰੂ ਨਾਨਕ ਸਾਹਿਬ ਜੀ ਨੂੰ ਸੰਗਤ ਆਖਦੀ, ਮਹਾਰਾਜ ਜੀ ਅਸੀਂ ਇੱਥੇ ਤੁਹਾਡੇ ਕੋਲ ਰਹਿੰਦੇ ਸੀ, ਬੜੇ ਆਨੰਦ ਪ੍ਰਸੰਨ ਸਾਂ, ਹੁਣ ਅਸਾਂ ਘਰਾਂ ਨੂੰ ਜਾਣਾ ਤੇ ਘਰ ਜਾ ਕੇ ਸਾਡਾ ਚਿੱਤ ਨਹੀਂ ਲੱਗਣਾ ਤੁਹਾਡੇ ਦਰਸ਼ਨਾਂ ਤੋਂ ਬਿਨਾਂ, ਅਸੀਂ ਕਿਵੇਂ ਜੀਵਨ ਬਤੀਤ ਕਰਾਂਗੇ? ਗੁਰੂ ਨਾਨਕ ਸਾਹਿਬ ਜੀ ਆਂਹਦੇ, ਭਾਈ ਗੁਰਸਿੱਖੋ, ਇਹ ਸਰੀਰ ਅੱਜ ਹੈ ਕਰਤਾਰਪੁਰ, ਕੱਲ੍ਹ ਨਹੀਂ ਰਹਿਣਾ। ਤੁਸੀਂ ਸ਼ਬਦ ਦੇ ਨਾਲ ਲਿਵ ਲਾਉਣਾ ਕਰੋ। ਸ਼ਬਦ ਜਿਹੜਾ ਪਹਿਲਾਂ ਵੀ ਸੀ, ਹੁਣ ਵੀ ਹੈ, ਆਉਣ ਵਾਲੇ ਸਮੇਂ ਵਿੱਚ ਵੀ ਹੋਵੇਗਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਜਿਨ੍ਹਾਂ ਨੇ ਸ਼ਬਦ ਦੇ ਨਾਲ ਲਿਵ ਲਾਉਣਾ ਕੀਤੀ, ਮਹਾਰਾਜ ਜੀ ਉਹਨਾਂ ਦੇ ਕਾਰਜ ਆਪ ਸਵਾਰ ਦਿੰਦੇ, ਕਰ ਦਿੰਦੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।